ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ pasta. ਜੇ ਤੁਸੀਂ ਮੇਰੇ ਇਸ ਤਰੀਕੇ ਨਾਲ pasta ਬਣਾਓਗੇ ਤਾਂ ਬਹੁਤ ਟੇਸਟੀ ਬਣੂ, ਬੱਚੇ ਵੱਡੇ ਸਾਰੇ ਖੁਸ਼ ਹੋ ਕੇ ਖਾਣਗੇ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਪਾਣੀ ਗਰਮ ਰੱਖਤਾ, ਉਹਦੇ ਵਿੱਚ ਇੱਕ ਚਮਚ ਮੈਂ ਨਮਕ ਦਾ ਪਾਤਾ ਤੇ ਥੋੜ੍ਹਾ ਜਿਹਾ ਇੱਕ ਚਮਚ ਆਇਲ ਦਾ ਪਾਤਾ। ਉਹਨੂੰ ਆਪਾਂ ਪਾਣੀ ਨੂੰ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਮੈਂ ਇੱਥੇ pasta ਲਿਆ। Pasta ਮੈਂ 250 ਗ੍ਰਾਮ ਲਿਆ, ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਵੱਧ ਜਾਂ ਘੱਟ ਕਰ ਸਕਦੇ ਹੋ। Pasta ਪਾ ਕੇ ਇੱਕ ਵਾਰ ਆਪਾਂ ਇਹਨੂੰ ਹਿਲਾ ਦਾਂਗੇ। ਹੁਣ ਪਾਸਤੇ ਨੂੰ ਉਦੋਂ ਤੱਕ ਉਬਾਲਣਾ ਜਦੋਂ ਤੱਕ ਕਿ ਇਹ ਸੌਫਟ ਨਹੀਂ ਹੋ ਜਾਂਦਾ। ਦੇਖੋ, 10 ਕੁ ਮਿੰਟ ਹੋ ਗਏ ਪਾਸਤੇ ਨੂੰ ਉਬਲਦੇ। ਇਸ ਤਰ੍ਹਾਂ ਤੁਸੀਂ ਕੋਈ ਵੀ ਚਾਕੂ ਜਾਂ ਨਾਈਫ ਜਾਂ ਕੋਈ ਚਮਚ ਦੀ ਮਦਦ ਨਾਲ ਇਸ ਨੂੰ ਤੋੜ ਕੇ ਦੇਖ ਲੈਣਾ। ਜੇ ਬਹੁਤ ਸੌਖੇ ਤਰੀਕੇ ਨਾਲ ਇਹ ਟੁੱਟ ਰਿਹਾ ਤਾਂ ਤੁਹਾਡਾ pasta ਜਿਹੜਾ ਚੰਗੀ ਤਰ੍ਹਾਂ ਉਬਲ ਚੁੱਕਿਆ। ਫਿਰ ਆਪਾਂ ਇਹਨੂੰ ਕਿਸੇ ਛਾਨਣੀ ਨਾਲ ਇਹਦਾ ਪਾਣੀ ਛਾਣ ਲਾਂਗੇ ਸਾਰਾ ਤੇ ਉੱਪਰ ਠੰਡਾ ਪਾਣੀ ਪਾ ਦੇਣਾ ਤਾਂ ਕਿ ਜਿਹੜਾ pasta ਆਪਸ ਦੇ ਵਿੱਚ ਚਿਪਕੇ ਨਾ। ਉਸ ਤੋਂ ਬਾਅਦ ਆਪਾਂ ਤੜਕਾ ਲਗਾਉਣੇ ਆ। ਗੈਸ ਤੇ ਮੈਂ ਰੱਖੀ ਹੈ ਕੜਾਹੀ। ਉਸ ਤੋਂ ਬਾਅਦ 2 ਚਮਚੇ ਦੇ ਵਿੱਚ ਮੈਂ ਆਇਲ ਦੇ ਪਾਏ ਨੇ। ਆਇਲ ਨੂੰ ਗਰਮ ਹੋਣ ਤੋਂ ਬਾਅਦ 8-10 ਕਲੀਆਂ ਮੈਂ ਲਸਣ ਦੀਆਂ ਲਈਆਂ ਨੇ, 2 ਹਰੀਆਂ ਮਿਰਚਾਂ ਲਈਆਂ ਨੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਆਇਲ ਦੇ ਵਿੱਚ ਭੁੰਨ ਲਾਂਗੇ। ਉਸ ਤੋਂ ਬਾਅਦ 2 ਮੀਡੀਅਮ ਸਾਈਜ਼ ਦੇ ਮੈਂ ਪਿਆਜ਼ਾਂ ਨੂੰ ਇਸ ਤਰ੍ਹਾਂ ਲੰਮਾ ਲੰਮਾ ਕੱਟ ਲਿਆ ਸੀ, ਪਤਲਾ ਪਤਲਾ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਚਲਾਉਂਦੇ ਹੋਏ ਪਕਾ ਲਾਂਗੇ। ਉਸ ਤੋਂ ਬਾਅਦ 2 ਟਮਾਟਰ ਲਏ ਨੇ ਮੈਂ। ਟਮਾਟਰਾਂ ਨੂੰ ਵੀ ਆਪਾਂ ਰਫਲੀ ਜਾਂ ਇਸ ਤਰ੍ਹਾਂ ਕੱਟ ਲੈਣਾ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ ਤਾਂ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਪੱਕ ਜਾਣ, ਕਿਉਂਕਿ ਨਮਕ ਪਾਉਣ ਨਾਲ ਟਮਾਟਰ ਪਿਆਜ਼ ਜਲਦੀ ਪੱਕ ਜਾਂਦੇ ਨੇ। ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ।
ਉਸ ਤੋਂ ਬਾਅਦ ਅੱਧੀ ਕੁ ਕੌਲੀ ਮੈਂ ਇਹਦੇ ਵਿੱਚ ਪਾਣੀ ਦੀ ਪਾਈ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਈਆਂ ਨੇ, ਤਾਂ ਕਿ ਆਪਾਂ ਇਹਨਾਂ ਨੂੰ ਬਾਅਦ 'ਚ ਗ੍ਰਾਈਂਡ ਕਰ ਸਕੀਏ, ਇਹਨਾਂ ਦਾ ਵਧੀਆ ਪੇਸਟ ਬਣ ਸਕੇ। ਆਪਾਂ ਢੱਕ ਕੇ 10 ਕੁ ਮਿੰਟ ਇਹਨੂੰ ਮੀਡੀਅਮ ਫਲੇਮ ਤੇ ਪਕਾ ਲਾਂਗੇ, ਜਦੋਂ ਤੱਕ ਕਿ ਟਮਾਟਰ ਪਿਆਜ਼ ਵਧੀਆ ਸੌਫਟ ਨਹੀਂ ਹੋ ਜਾਂਦੇ। ਦੇਖੋ, ਟਮਾਟਰ ਨੇ ਜਿਹੜੇ ਚੰਗੀ ਤਰ੍ਹਾਂ ਗਲ ਚੁੱਕੇ ਨੇ। ਗੈਸ ਨੂੰ ਆਪਾਂ ਬੰਦ ਕਰਤਾ ਸੀ। ਉਸ ਤੋਂ ਬਾਅਦ ਠੰਡਾ ਕਰ ਲਿਆ ਇਹਨਾਂ ਨੂੰ। ਠੰਡਾ ਕਰਕੇ ਤੁਸੀਂ ਗ੍ਰਾਈਂਡਰ ਜਾਰ ਦੇ ਵਿੱਚ ਇਸ ਨੂੰ ਪੀਸ ਲੈਣਾ, ਵਧੀਆ ਇਹਦਾ ਸਮੂਥ ਪੇਸਟ ਬਣਾ ਲੈਣਾ। ਇਸ ਤਰ੍ਹਾਂ ਆਪਾਂ pasta ਬਣਾਉਣੇ ਆ ਤਾਂ ਬਹੁਤ ਹੀ ਕਰੀਮੀ ਜਿਹਾ ਬਣਦਾ, ਬਹੁਤ ਹੀ ਟੇਸਟੀ ਬਣਦਾ। ਜੇ ਕਈ ਵਾਰ ਬੱਚੇ ਨੇ ਜਿਹੜੇ ਪਿਆਜ਼ ਜਾਂ ਟਮਾਟਰ ਨਹੀਂ ਖਾਂਦੇ, ਤਾਂ ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਉਹਨਾਂ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਇਹਦੇ ਵਿੱਚ ਤੁਸੀਂ ਪਿਆਜ਼ ਟਮਾਟਰ ਵਗੈਰਾ ਪਾਇਆ, ਜਾਂ ਕੋਈ ਵੀ ਸਬਜ਼ੀ ਵੀ ਐਡ ਇਹਦੇ ਵਿੱਚ ਕਰ ਸਕਦੇ ਹੋ। ਉਸੇ ਕੜਾਹੀ ਦੇ ਵਿੱਚ 1 ਚਮਚ ਆਇਲ ਦਾ ਮੈਂ ਫਿਰ ਪਾਇਆ। ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਥੋੜ੍ਹਾ ਜਿਹਾ ਤੜਕਾ ਲਵਾਂਗੇ। ਉਸ ਤੋਂ ਬਾਅਦ ਇੱਥੇ ਮੈਂ 2 ਸ਼ਿਮਲਾ ਮਿਰਚਾਂ ਲਈਆਂ ਸੀ ਮੀਡੀਅਮ ਸਾਈਜ਼ ਦੀਆਂ, ਉਹਨਾਂ ਨੂੰ ਵੀ ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਬਰੀਕ ਬਰੀਕ ਕੱਟ ਲਿਆ ਸੀ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ ਤਾਂ ਕਿ ਇਹ ਥੋੜ੍ਹੀਆਂ ਜਿਹੀਆਂ ਸੌਫਟ ਹੋ ਜਾਣ, ਇਹਨਾਂ ਦਾ ਕੱਚਾਪਣ ਦੂਰ ਹੋ ਜਾਵੇ। ਜ਼ਿਆਦਾ ਨਹੀਂ ਸ਼ਿਮਲਾ ਮਿਰਚ ਨੂੰ ਪਕਾਉਣਾ, ਕਿਉਂਕਿ ਪਾਸਤੇ ਦੇ ਵਿੱਚ ਜਿਹੜੀਆਂ ਸਬਜ਼ੀਆਂ ਨੇ ਥੋੜ੍ਹੀਆਂ ਕੱਚੀਆਂ ਵਧੀਆ ਲੱਗਦੀਆਂ ਨੇ। ਥੋੜ੍ਹੀਆਂ ਜਿਹੜੀ ਸ਼ਿਮਲਾ ਮਿਰਚ ਸੌਫਟ ਹੋ ਗਈ, ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ, ਕਿਉਂਕਿ ਨਮਕ ਆਪਾਂ ਇਹਦੇ ਵਿੱਚ ਪਹਿਲਾਂ ਹੀ ਪਾ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਆਪਾਂ ਪੇਸਟ ਬਣਾਇਆ ਸਾਰੀਆਂ ਚੀਜ਼ਾਂ ਦਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਇਸ ਨੂੰ ਵੀ ਆਪਾਂ 3 ਤੋਂ 4 ਮਿੰਟ ਪਕਾਵਾਂਗੇ। ਥੋੜ੍ਹਾ ਜਿਹਾ ਮੈਂ ਗ੍ਰਾਈਂਡਰ ਜਾਰ ਨੂੰ ਧੋ ਕੇ ਇਹਦੇ ਵਿੱਚ ਪਾਣੀ ਐਡ ਕੀਤਾ। ਅੱਧਾ ਚਮਚ ਮੈਂ ਇਹਦੇ ਵਿੱਚ ਚਿੱਲੀ ਫਲੇਕਸ ਦਾ ਪਾਇਆ, ਅੱਧਾ ਚਮਚ ਹੀ ਪਾਇਆ ਔਰਗੈਨੋ ਦਾ।
2 ਚਮਚ ਪਾਈ ਹੈ ਇਹਦੇ ਵਿੱਚ ਟੋਮੈਟੋ ਕੈਚਅਪ, ਜਿਹਨੂੰ ਆਪਾਂ ਟੋਮੈਟੋ ਸੌਸ ਕਹਿੰਦੇ ਆ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਤੁਸੀਂ ਇਹਦੇ ਵਿੱਚ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ ਵੀ ਪਾਉਣਾ, ਉਹ ਮੈਥੋਂ ਵੀਡੀਓ ਨਹੀਂ ਬਣ ਸਕੀ, ਮੈਂ ਕਾਲੀ ਮਿਰਚ ਪਾਊਡਰ ਵੀ ਇਹਦੇ ਵਿੱਚ ਪਾਇਆ। ਉਸ ਤੋਂ ਬਾਅਦ 2 ਵੱਡੇ ਚਮਚ ਮੈਂ ਇਹਦੇ ਵਿੱਚ ਮਲਾਈ ਪਾਈ ਹੈ। ਤੁਸੀਂ ਕਰੀਮ ਜਾਂ ਮਲਾਈ ਕੁਛ ਵੀ ਐਡ ਕਰ ਸਕਦੇ ਹੋ। ਇਹਦੇ ਨਾਲ ਇੱਕ ਤਾਂ ਇਹ ਕਰੀਮੀ ਬਹੁਤ ਬਣਦਾ ਅਤੇ ਟੇਸਟ ਵੀ ਬਹੁਤ ਵਧੀਆ ਆਉਂਦਾ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ pasta ਬਣਾ ਕੇ ਜ਼ਰੂਰ ਟਰਾਈ ਕਰਿਓ, ਉਂਗਲਾਂ ਚੱਟਦੇ ਰਹਿ ਜਾਓਗੇ ਤੁਸੀਂ, ਇੰਨਾ ਜ਼ਿਆਦਾ ਟੇਸਟੀ ਬਣਦਾ ਅਤੇ ਬੱਚੇ ਵੀ ਬਹੁਤ ਪਸੰਦ ਕਰਨਗੇ ਅਤੇ ਹਰ ਵਾਰੀ ਤੁਹਾਨੂੰ ਇਸੇ ਤਰੀਕੇ ਨਾਲ pasta ਬਣਾਉਣ ਨੂੰ ਕਹਿਣਗੇ। ਦੇਖੋ, ਆਪਣੀ ਜਿਹੜੀ ਮਲਾਈ ਪਾਉਣ ਤੋਂ ਬਾਅਦ ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਿਆ। ਉਸ ਤੋਂ ਬਾਅਦ ਆਪਾਂ ਜਿਹੜਾ ਉਬਾਲਿਆ ਹੋਇਆ pasta ਉਹਦੇ ਵਿੱਚ ਐਡ ਕਰ ਦਾਂਗੇ। pasta ਤੁਸੀਂ ਕੋਈ ਵੀ ਸ਼ੇਪ ਦਾ ਲੈ ਸਕਦੇ ਹੋ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਸ਼ੇਪਸ ਅਵੇਲੇਬਲ ਨੇ ਪਾਸਤੇ ਦੀਆਂ। ਜੋ ਤੁਹਾਨੂੰ ਬੱਚਿਆਂ ਨੂੰ ਪਸੰਦ ਹੈ, ਤੁਹਾਨੂੰ ਪਸੰਦ ਹੈ, ਤੁਸੀਂ ਉਹ pasta ਲੈ ਸਕਦੇ ਹੋ। ਪਾਸਤੇ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਸੌਸ ਦੇ ਨਾਲ ਮਿਕਸ ਕਰ ਦਾਂਗੇ। pasta ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਰੀਮੀ ਬਣਿਆ ਤੇ ਕਿੰਨਾ ਵਧੀਆ ਕਲਰ ਆਇਆ ਪਾਸਤੇ ਦਾ। ਜੇ ਤੁਸੀਂ ਹੋਰ ਵੀ ਇਹਦੇ ਵਿੱਚ ਵਧੀਆ ਕਲਰ ਇਹਦਾ ਲਿਆਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹਦੇ ਵਿੱਚ ਜਿਹੜੀ ਕਸ਼ਮੀਰੀ ਲਾਲ ਮਿਰਚ ਹੁੰਦੀ ਹੈ ਉਹ ਵੀ ਥੋੜ੍ਹੀ ਜਿਹੀ ਐਡ ਕਰ ਸਕਦੇ ਹੋ, ਜੇ ਹੋਰ ਵਧੀਆ ਕਲਰ ਲਿਆਉਣਾ। ਉੱਪਰ ਮੈਂ ਔਰਗੈਨੋ ਤੇ ਚਿਲੀ ਫਲੇਕਸ ਇਹਦੇ ਉੱਪਰ ਸਪ੍ਰਿੰਕਲ ਕਰਤੇ। ਦੇਖੋ ਕਿੰਨਾ ਵਧੀਆ ਤੇ ਬਹੁਤ ਟੇਸਟੀ pasta ਬਣ ਕੇ ਤਿਆਰ ਹੋਇਆ ਸੀ, ਸਾਰਿਆਂ ਨੂੰ ਇੰਨਾ ਪਸੰਦ ਆਇਆ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਜੇ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ।